ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਇਹ ਬਠਿੰਡਾ ਸਰਹੰਦ ਨਹਿਰ ਦੀਆਂ ਦਿਖਾ ਰਹੇ ਹਾਂ। ਇਹ ਬਹਿਮਨ ਨੂੰ ਸੜਕ ਜਾਂਦੀ ਹੈ। ਇੱਥੇ ਪੁਲਿਸ ਨੇ ਦੋ ਲੁਟੇਰਿਆਂ ਦਾ ਇਨ+ਕਾਊਂਟਰ ਕੀਤਾ ਹੈ। ਵੱਡੀ ਖਬਰ ਇਸ ਵਕਤ ਦੀ ਬਠਿੰਡਾ ਤੋਂ, ਜਿੱਥੇ ਦੋ ਲੁਟੇਰਿਆਂ ਦਾ ਇਨ+ਕਾਊਂਟਰ ਕੀਤਾ ਗਿਆ। ਤਸਵੀਰਾਂ ਦਿਖਾਉਣੇ ਆ ਤੁਹਾਨੂੰ ਇਨ+ਕਾਊਂਟਰ ਦੀਆਂ। ਵੱਡਾ ਇਨ+ਕਾਊਂਟਰ ਕੀਤਾ ਗਿਆ। ਪਿਛਲੇ 19 ਤਰੀਕ ਨੂੰ ਇਹਨਾਂ ਵੱਲੋਂ ਇੱਕ ਔਰਤ ਦੀ ਲੁੱਟ ਖੋਹ ਕੀਤੀ ਗਈ ਸੀ। ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਲਗਾਤਾਰ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਇਨਕਾਊਂਟਰ ਕੀਤਾ ਗਿਆ। ਲੁਟੇਰਿਆਂ ਦਾ ਮੋਟਰਸਾਈਕਲ ਹੈ। ਇਹਨਾਂ ਲੁਟੇਰਿਆਂ ਦੇ ਮਗਰ ਪੁਲਿਸ ਲੱਗੀ ਹੋਈ ਸੀ ਤੇ ਜਿਸ ਦੌਰਾਨ ਇਹਨਾਂ ਨੇ ਪੁਲਿਸ ਦੇ ਉੱਤੇ ਹਵਾਈ ਫਾਇਰ ਕੀਤੇ। ਹਵਾਈ ਫਾਇਰ ਦੇ ਜਵਾਬੀ ਵਿੱਚ ਪੁਲਿਸ ਨੇ ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੇ ਦੋ ਕਥਿਤ ਆਰੋਪੀਆਂ ਚੋਂ ਇੱਕ ਆਰੋਪੀ ਦੇ ਜਿਹੜੀ ਲੱਤ ਦੇ ਉੱਤੇ ਫਾਇਰ ਵੱਜਿਆ, ਇਨਕਾਊਂਟਰ ਕੀਤਾ ਗਿਆ। ਤਸਵੀਰਾਂ ਤੁਹਾਨੂੰ ਬਠਿੰਡਾ ਤੋਂ ਲਾਈਵ ਦਿਖਾ ਰਹੇ ਹਾਂ। ਇਹ ਇਨਕਾਊਂਟਰ ਆ ਜਿਹੜਾ ਇੱਥੇ ਹੋਇਆ ਸਰਹੰਦ ਨਹਿਰ ਦੇ ਨਜ਼ਦੀਕ। ਕੋਤਵਾਲੀ ਪੁਲਿਸ ਵਿੱਚ, ਕੋਤਵਾਲੀ ਥਾਣੇ ਵਿੱਚ ਇਹਨਾਂ ਦੇ ਖਿਲਾਫ ਆ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਬਠਿੰਡਾ ਦੀਆਂ। ਇਹ ਪਿਸਤਲ ਆ ਜਿਹੜਾ ਕਥਿਤ ਆਰੋਪੀਆਂ ਤੋਂ ਮਿਲਿਆ ਸੀ। ਇਸ ਦੇ ਨਾਲ ਹੀ ਇਹ ਕਥਿਤ ਆਰੋਪੀਆਂ ਦਾ ਇਹ ਪਿਸਤੌਲ ਹੈ। ਇਹ ਦੱਸ ਦਈਏ ਕਿ 19 ਤਰੀਕ ਨੂੰ ਕਥਿਤ ਆਰੋਪੀਆਂ ਨੇ ਇੱਕ ਦੋ ਔਰਤਾਂ ਤੋਂ ਲੁੱਟ ਖੋਹ ਕੀਤੀ ਸੀ। ਲਗਾਤਾਰ ਇਹਨਾਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਹਨਾਂ ਦੇ ਖਿਲਾਫ ਆ ਜਿਹੜਾ ਮਾਮਲਾ ਵੀ ਦਰਜ ਕੀਤਾ ਗਿਆ। ਮਾਮਲਾ ਦਰਜ ਕਰਨ ਤੋਂ ਬਾਅਦ ਆਰੋਪੀਆਂ ਦੇ ਪਿੱਛੇ ਪੁਲਿਸ ਲੱਗੀ ਹੋਈ ਸੀ। ਲਗਾਤਾਰ ਇਨਪੁਟ ਮਿਲ ਰਿਹਾ ਸੀ ਤੇ ਇਨਪੁਟ ਦੇ ਦੌਰਾਨ ਪੁਲਿਸ ਨੇ ਅੱਜ ਇਹਨਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਕੋਤਵਾਲੀ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ, ਭੱਜਣ ਦੀ ਕੋਸ਼ਿਸ਼ ਕੀਤੀ, ਹਵਾਈ ਫਾਇਰ ਕੀਤਾ ਤਾਂ ਜਵਾਬੀ ਫਾਇਰ ਵਿੱਚ ਪੁਲਿਸ ਨੇ ਜਵਾਬੀ ਫਾਇਰ ਕੀਤਾ ਤੇ ਜਿਸ ਦੌਰਾਨ ਇੱਕ ਕਥਿਤ ਆਰੋਪੀ ਦੀ ਲੱਤ ਵਿੱਚ ਫਾਇਰ ਲੱਗਿਆ। ਪੂਰੇ ਮਾਮਲੇ ਦੀ ਜਾਣਕਾਰੀ ਤੁਹਾਨੂੰ ਅਗਲੀ ਖਬਰ 'ਚ ਦਿੱਤੀ ਜਾਊਗੀ। ਤਾਂ ਪਰ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਬਠਿੰਡਾ ਤੋਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਲਿਓ ਤਾਂ ਜੋ ਹੋਰ ਅਜਿਹੀਆਂ ਵਾਰਦਾਤਾਂ ਕਰਨ ਵਾਲੇ ਲੋਕਾਂ ਨੂੰ ਸਬਕ ਮਿਲ ਸਕੇ। ਪੁਲਿਸ ਵੱਲੋਂ ਵੱਡੀ ਕਾਰਵਾਈ ਹੈ ਜਿਹੜੀ ਅੱਜ ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਹੈਗੀ ਹੈ। ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਪੁਲਿਸ ਅਜੇ ਕਰ ਰਹੀ ਹੈਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਲਾਈਵ ਬਠਿੰਡਾ ਤੋਂ। ਬਠਿੰਡਾ ਪੁਲਿਸ ਨੇ ਵੱਡੀ ਕਾਰਵਾਈ ਨੂੰ ਇੱਥੇ ਅੰਜਾਮ ਦਿੱਤਾ ਹੈਗਾ, ਕਿਉਂਕਿ ਇਹਨਾਂ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ।
ਇਹ ਦੋ ਵਿਅਕਤੀ ਨੇ ਜਿਹੜੇ, ਉਹਨਾਂ ਨੂੰ ਪੁਲਿਸ ਨੇ ਹੁਣ ਕਾਬੂ ਕਰ ਲਿਆ ਹੈਗਾ। ਹੋਰ ਵੀ ਇਹਨਾਂ ਤੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇਹਨਾਂ ਵੱਲੋਂ ਹੋਰ ਵੀ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੀ ਜਾਂਚ ਹੈ ਜਿਹੜੀ ਪੁਲਿਸ ਕਰੇਗੀ। ਪਰ ਕੁਝ ਸਮਾਂ ਪਹਿਲਾਂ ਹੀ ਹੈ ਜਿਹੜਾ ਇਹ ਇਨਕਾਊਂਟਰ ਹੈ ਬਠਿੰਡਾ ਵਿਖੇ ਹੋਇਆ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਜ਼ਿਲ੍ਹਾ ਪੁਲਿਸ ਮੁਖੀ ਦਾ ਬਿਆਨ ਵੀ ਜ਼ਰੂਰ ਸੁਣਾਵਾਂਗੇ ਕਿ ਜ਼ਿਲ੍ਹਾ ਪੁਲਿਸ ਮੁਖੀ ਨੇ ਕੀ ਜਾਣਕਾਰੀ ਦਿੱਤੀ ਹੈਗੀ ਹੈ, ਕੀ ਜਾਣਕਾਰੀ, ਪੂਰੀ ਜਾਣਕਾਰੀ ਉਹ ਵੀ ਤੁਹਾਨੂੰ ਮੁਹੱਈਆ ਕਰਾਵਾਂਗੇ। ਤਲਵੰਡੀ ਸਾਬੋ ਖਬਰ ਤੇ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬਠਿੰਡਾ ਦੀਆਂ ਕਿ ਬਠਿੰਡਾ 'ਚ ਇਨਕਾਊਂਟਰ ਦੀ ਘਟਨਾ ਵਾਪਰੀ ਹੈ, ਇਨਕਾਊਂਟਰ ਕੀਤਾ ਗਿਆ ਹੈ। ਦੋ ਕਥਿਤ ਆਰੋਪੀ ਨੇ ਜਿਹੜੇ ਇਹ
ਡਰ ਬੈਠਾ ਹੋਇਆ ਹੈ ਕਿ ਕਿਸੇ ਵੀ ਕਿਸੇ ਨੂੰ ਇਹ ਲੋਕ ਜਿਹੜੇ ਨੇ ਟਾਰਗੇਟ ਕਰ ਲੈਂਦੇ ਨੇ, ਘਰਾਂ ਤੋਂ ਗੱਡੀਆਂ ਚੱਕ ਕੇ ਲੈ ਜਾਣੀਆਂ, ਰਸਤੇ ਦੇ ਵਿੱਚ ਪਰਸ ਖੋਹ ਲੈਣੇ ਜਾਂ
ਇੱਕ ਅੱਜ ਲੁਟੇਰਿਆਂ ਨੂੰ ਵੱਡਾ ਮੈਸੇਜ ਹੈ ਜਿਹੜਾ ਪੁਲਿਸ ਵੱਲੋਂ ਦਿੱਤਾ ਗਿਆ। ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਤੈਨਾਤ ਸੀ ਕਿ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਵਾਲੇ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਵੇਗਾ। ਲੁੱਟ ਖੋਹ ਦੀ ਵਾਰਦਾਤ ਹੋਵੇ, ਚਾਹੇ ਕੋਈ ਹੋਰ ਵਾਰਦਾਤ ਹੋਵੇ, ਉਸ ਦੇ ਖਿਲਾਫ ਆ ਜਿਹੜੀ ਪੁਲਿਸ ਦੀ ਕਾਰਵਾਈ ਹੈ ਜਿਹੜੀ ਜਾਰੀ ਰਹਿੰਦੀ ਹੈ ਤੇ ਕਦੇ ਵੀ ਪੁਲਿਸ ਹੈ ਜਿਹੜੀ ਬਠਿੰਡਾ ਪੁਲਿਸ ਹੈ, ਉਹਨਾਂ ਵੱਲੋਂ ਕਾਰਵਾਈ ਕੀਤੀ ਗਈ ਹੈ ਬਠਿੰਡਾ ਪੁਲਿਸ ਵੱਲੋਂ ਤੇ ਪੂਰੀ ਜਾਣਕਾਰੀ ਤੁਹਾਨੂੰ ਅਗਲੀ ਖਬਰ ਦੇ ਵਿੱਚ ਦਿੱਤੀ ਜਾਵੇਗੀ। ਧੰਨਵਾਦ ਜੀ।